ਬਦਲਾ ਕੀ ਲੈਣ ਲੱਗੇ ਨੇ ਗੁਰੂ ਨਾਨਕ ਪਾਤਸ਼ਾਹ ਇੱਕ ਕੱਚੀ ਕੰਦ ਦੇ ਅਗਲੇ ਪਾਸੇ ਬੈਠੇ ਹੋਏ ਨੇ ਮੰਨ ਲਓ ਇਹ ਕੱਚੀ ਕੰਦ ਹੈ ਇੱਧਰ ਗੁਰੂ ਨਾਨਕ ਪਾਤਸ਼ਾਹ ਬੈਠੇ ਨੇ ਸਤਿਗੁਰ ਦੇ ਨੇਤਰ ਬੰਦ ਨੇ ਉਹ ਬ੍ਰਾਹਮਣ ਲੋਕ ਪੰਡਰ ਲੋਕ ਇਕੱਠੇ ਹੋਏ ਉਹ ਕਹਿੰਦੇ ਇਦਾਂ ਕਰਦੇ ਆ ਇਹ ਕੰਦ ਕੱਚੀ ਹੈ ਇਹ ਕੰਦ ਨੂੰ ਧੱਕਾ ਦੇਵਾਂਗੇ ਆਪਾਂ ਤਾਂ ਕੰਦ ਡਿੱਗ ਪਵੇਗੀ ਤੇ ਇਸ ਤਰ੍ਹਾਂ ਸਾਰੇ ਕੱਪੜੇ ਵੀ ਗੁਰੂ ਨਾਨਕ ਪਾਤਸ਼ਾਹ ਦੇ ਖਰਾਬ ਹੋ ਜਾਣਗੇ ਨੜੇ ਜੇ ਸਾਡੀ ਬੇਚੀ ਹੋਈ ਐ ਕਿ ਆਪਣਾ ਰਵਾਜ ਸ਼ੁਰੂ ਕੀਤਾ ਅਸੀਂ ਬਦਲਾ ਵੀ ਲੈ ਲਾਂਗੇ ਆਪਣਾ ਪਰ ਉਹ ਕਿਆ ਜਾਣ ਕਿਆ ਜਾਣ ਨ ਭੋਲਿਓ ਜੇ ਕੋਈ ਬਦਲਾ ਤੁਸੀਂ ਲੈਣ ਲੱਗੇ ਹੋ ਉਹ ਤਾਂ ਆਪ ਨਰਿੰਕਾਰ ਹੈ ਆਪ ਨਰਾਇਣ ਕਲਾ ਧਾਰ ਜਗ ਮੇ ਪਰਵਰਿਓ ਉਹ ਤਾਂ ਪੂਰਾ ਪਰ ਦੇ ਨਾ ਗਿਆਨ ਧਿਆਨ ਕਿਸ਼ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੋਂ ਵੱਡਾ ਸਤਿਗੁਰੂ ਨਾਨਕ ਜਨਕਲ 라ਖੀ ਮੇਰੀ ਉਹ ਤਾਂ ਆਪ ਪਰਮੇਸ਼ਰ ਦਾ ਰੂਪ ਹੈ ਉਹਦੇ ਕੋਲ ਬਦਲਾ ਲੈਣ ਦੀ ਗੱਲ ਕਰਦੇ ਹੋ ਉਹ ਭਾਗਾ ਵਾਲਿਓ ਉਹ ਬ੍ਰਾਹਮਣਾਂ ਨੇ ਬੜਾ ਜ਼ੋਰ ਲਾਇਆ ਗੰਦ ਸੁੱਟੀ ਆਪਾਂ ਗੁਰਨਾਨ ਦੇਵ ਜੀ ਸਮਾਧੀ 'ਚ ਬੈਠੇ ਨੇ ਇੱਥੇ ਵੀਰ ਇੱਕ ਨਾਮ ਹੁੰਦਾ ਹੈ ਜੀ ਮਾਤਾ ਦੁਰਗਾ ਜੀ ਦਾ ਜਿਹਨੂੰ ਅਸੀਂ ਮਾਈ ਦੁਰਗੀ ਵੀ ਆਖਦੇ ਹਾਂ ਇਹ ਮਾਤਾ ਦੁਰਗੀ ਮਾਤਾ ਦੁਰਗਾ ਬਜ਼ੁਰਗ ਅਵਸਥਾ ਹੈ ਇੱਕ ਗੁਣਾਨਿਕ ਬਾਦਸ਼ਾਹ ਦੀ ਗੋਲ ਹੁੰਦੀ ਅਖਲ ਕੀ ਪੁੱਤਰ ਉਹ ਬਜ਼ੁਰਗ ਮਾਤਾ ਅਖਲ ਦੀ ਮਾਤਾ ਦੁਰਗਾ ਕਹਿੰਦੀ ਪੁੱਤਰ ਇੱਥੋਂ ਉੱਠ ਜਾ ਇਹ ਦੋਖੀ ਲੋਕ ਈਰਖਾ ਵਸ ਹੋ ਗਿਆ ਤੇਰੇ ਉੱਤੇ ਕੰਧ ਸੁੱਟਣ ਦਾ ਯਤਨ ਕਰਦੇ ਪਏ ਨੇ ਇਹ ਕੰਧ ਅੱਗੇ ਕੱਚੀ ਹੈ ਜੇ ਤੇਰੇ ਉੱਪਰ ਡਿੱਗ ਪਈ ਨਾ ਨੁਕਸਾਨ ਨਹੀਂ ਹੋ ਸਕਦਾ ਹੈ ਪੁੱਤਰ ਉੱਠ ਜਾ ਇੱਥੋਂ ਉਸ ਵੇਲੇ ਗੁਣਾਨਿਕ ਬਾਦਸ਼ਾਹ ਜੀ ਪਰ ਕੀ ਅਖਲ ਕਹਿੰਦੇ ਮਾਈ ਦੁਰਗੀ ਉਹ ਮਾਤਾ ਦੁਰਗਾ ਕੋਈ ਗੱਲ ਨਹੀਂ ਇਹਨਾਂ ਨੇ ਆਪਣਾ ਜੋਰ ਲਾ ਲੈਂਦੇ ਇਹ ਈਰਖਾ ਵਸ ਹੋ ਗਏ ਨੇ ਇਹ ਈਰਖਾ ਜੰਨੇ ਹੋ ਕੇ ਕੰਧ ਸੁੱਟਣ ਲੱਗੇ ਨੇ ਪਰ ਹੋਣਾ ਉਹੀ ਹੈ ਜੋ ਨਿਰੰਕਾਰ ਨੂੰ ਪੁੰਦਾ ਹੈ ਗੱਜਕੀ ਆਖੂ ਸਤਨਾਮ ਵਾਹਿਗੁਰੂ ਹੋਣਾ ਉਹੀ ਹੈ ਵੀ ਪੁੱਤਰ ਮੈ ਸਮਝੀ ਨਹੀਂ ਉਮਈ ਜਿਸ ਕੰਧ ਨੂੰ ਇਹ ਸੁੱਟਣ ਲੱਗੇ ਨੇ ਨਾ ਇਹ ਕੰਧ ਜੁਗਾ ਜੁਗਾ ਤੱਕ ਰਹੇਗੀ ਇੱਥੇ ਇਹ ਕੰਗ ਜਦ ਤੱਕ ਸੂਰੇ ਚੰਦਰਮਾ ਧਰਤੀ ਰਹੇਗੀ ਇਹ ਕੰਗ ਇਸੇ ਤਰਾਈ ਸੰਸਾਰ ਚ ਰਹੇਗੀ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਅੱਜ ਵੀ ਤੁਸੀਂ ਉਸ ਸਥਾਨ ਦੇ ਦਰਸ਼ਨ ਕਰਨ ਜਾਂਦੇ ਨਾ ਗੁਰਦੁਆਰਾ ਕੰਦ ਸਾਹਿਬ ਬੇਅੰਤ ਸੰਤਤਾ ਜੰਦੀਆਂ ਨੇ ਅੱਜ ਉਹ ਕੰਦ ਕਹਿੰਦੀ ਹੋਏਗੀ ਨਾ ਕਦੀ ਕੰਦ ਸਾਹਿਬ ਜਾਓ ਗੁਰਮੁਖੋ ਤੁਸੀਂ ਤੁਹਾਡੇ ਜੋ ਕਈਆਂ ਦਰਸ਼ਨ ਕੀਤੇ ਨਹੀਂ ਕੀਤੇ ਜਾਇਓ ਉੱਤੇ ਆ ਜੋ ਕੰਦ ਸ਼ੀਸ਼ੇ ਜੇ ਮੜੀ ਹੋਈ ਗਲਮੁਖੋ ਕਈ ਲੋਕ ਸ਼ਰਦਾ ਵਾਸ ਹੋ ਗਿਆ ਫਿਰ ਥੋੜੀ ਜਿਹੀ ਮਿੱਟੀ ਘੜਾਂ ਚ ਖੜਨੀ ਸ਼ੁਰੂ ਕਰ ਦਿੱਤੀ ਸੀ ਕਈਆਂ ਨੇ ਫਿਰ ਪ੍ਰਬੰਧਕਾਂ ਨੇ ਕੁਝ ਸਿਆਣੇ ਸਿੱਖਾਂ ਨੇ ਗਲਮੁਖੋ ਉਹ ਕੰਦ ਨੂੰ ਸ਼ੀਸ਼ੇ ਮਰ ਦਿੱਤਾ ਬਾਬਾ ਜੀ ਦੀ ਨਿਸ਼ਾਨੀ ਹੈ ਬਾਬੇ ਦੀ ਯਾਦ ਵਿੱਚ ਹੈ ਪਾਗਾਂ ਵਾਲਿਓ ਕਦੀ ਕੰਦ ਸਾਹਿਬ ਚਲੇ ਜਾਓ ਹਾਥੀ ਰਣ ਕੀਤੇ ਲੱਗੇ ਖਲੋ ਜਾਓ ਕੰਦ ਨੋਖੇ ਕੰਦ ਤੇਰੇ ਸਮੇਂ ਦੀ ਹੋਰ ਕਿੰਨੀਆਂ ਪੱਕੀਆਂ ਕੰਧਾਂ ਹੋਣਗੀਆਂ ਉਹਨਾਂ ਦਾ ਅਜ ਨਾਮੋਂ ਨਿਸ਼ਾਨ ਨਹੀਂ ਹੈ ਕਿੰਨਾ ਕੋਈ ਤੇਰੇ ਸਮੇਂ ਦਾ ਹੋਵੇਗਾ ਕਿ ਨਹੀਂ ਪੱਕੀਆਂ ਕੰਧਾਂ ਹੋਣਗੀਆਂ ਪੱਕੇ ਮਹਿਲ ਹੋਣਗੇ ਅਜ ਉਹਨਾਂ ਦਾ ਨਾਮੋਂ ਨਿਸ਼ਾਨ ਨਹੀਂ ਹੈ ਤੇਰਾ ਇੰਨਾ ਸਤਕਾਰ ਕਿਉਂ ਲੋਕ ਤੈਨੂੰ ਕਈ ਨਮਸਕਾਰ ਵੀ ਕਰਦੇ ਨੇ ਉਸ ਵੇਲੇ ਸੂਰਤੀ ਨਾਲ ਉਹ ਕੰਧ ਤੁਹਾਨੂੰ ਜਵਾਬ ਦੇਗੀ ਆਖੇਗੀ ਭਲਿਓ ਭਲਿਓ ਮੈਂ ਤਾਂ ਕੱਚੀ ਮਿੱਟੀ ਦੀ ਗੰਧ ਸਾਂ ਮੇਰੇ ਵੜੇ ਦੇ ਲੱਖਾਂ ਇਕੰਦਰ ਨਾਮੋਂ ਨਿਸ਼ਾਨ ਨਹੀਂ ਰਿਆ ਮੇਰੇ ਤੋਂ ਪੱਕੀਆਂ ਪੱਕੀਆਂ ਗੰਨਾ ਉਹ ਵੀ ਅਜੇ ਇੱਥੇ ਨਹੀਂ ਆ ਜੇ ਅੱਜ ਲੋਕ ਮੇਰਾ ਸਤਿਕਾਰ ਕਰਦੇ ਨੇ ਕਿਉਂ ਕਰਦੇ ਨੇ ਇੱਕ ਗੁਰੂ ਨਾਨਕ ਦੀ ਪਿਆਰ ਭਰੀ ਨਜ਼ਰ ਮੇਰੇ ਤੇ ਹੋ ਗਈ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਗੁਰੂ ਨਾਨਕ ਜੀ ਦੀ ਪਿਆਰ ਭਰੀ ਨਜ਼ਰ ਮੇਰੇ ਤੇ ਹੋ ਗਈ ਗਰਮਖੋ ਅਦਰ ਕਾਂਧ ਦਾ ਵੀ ਸਤਿਕਾਰ ਉਹ ਕਾਂਧ ਦੇ ਨਾਮ ਤੇ ਵੀ ਗੁਰਦੁਆਰਾ ਕੰਧ ਸਾਹਿਬ ਹੈ ਗੁਰਮੁਖੋ